2 ਦਿਨ ਤੋਂ JCB ਚੱਲ ਰਹੀ ਹੈ। ਅਸੀਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਵਾ। ਇਸ ਕਰਕੇ ਇਸ ਜਗ੍ਹਾ ਤੇ ਜਗਰਾਤਾ ਕਰਾ ਰਹੇ ਹਾਂ। ਕੱਲ੍ਹ ਨੂੰ ਜਗਰਾਤਾ ਵਾ। ਅੱਜ ਅਸੀਂ 2 ਦਿਨ ਤੋਂ ਇਹਦੀ ਸਫਾਈ ਕੀਤੀ ਹੈ, ਜੋ ਕਿ ਬਹੁਤ ਜ਼ਿਆਦਾ ਲੋਕਾਂ ਨੇ ਕੂੜਾ ਕਚਰਾ ਘਰਾਂ ਦੇ ਵਿੱਚ ਸੁੱਟਿਆ ਸੀ, ਤੇ ਇਹ ਮਿਹਰਬਾਨੀ ਕੀਤੀ ਜਾਂਦੀ ਸਾਰਿਆਂ ਨੂੰ ਕਿ ਇੱਥੇ ਪੂਰੀ ਸਫਾਈ ਰੱਖਣੀ ਹੈ। ਰਿਹਾਇਸ਼ ਏਰੀਆ ਵਾ, ਕੋਈ ਬਿਮਾਰੀ ਫੈਲ ਸਕਦੀ ਹੈ, ਇਸ ਦਾ ਸਾਰਿਆਂ ਨੇ ਧਿਆਨ ਰੱਖਣਾ ਹੈ। ਇਹਦੇ ਵਿੱਚ ਕੀ ਅਸੀਂ ਹੁਣ ਬੋਰਡ ਬਣਾ ਕੇ ਇੱਥੇ ਲਾ ਰਹੇ ਹਾਂ, ਜੋ ਕਿ ਕੋਈ ਵੀ ਕਚਰਾ ਜਾਂ ਕੂੜਾ ਘਰ ਦਾ ਸੁੱਟਦਾ ਵਾ, ਉਹਨੂੰ ਅਸੀਂ ਜੁਰਮਾਨਾ ਲਾਇਆ ਜਾਏਗਾ।
ਖਾਲੀ ਪਲਾਟਾਂ ਦੇ ਵਿੱਚ ਅਤੇ ਸੜਕ ਦੇ ਕਿਨਾਰੇ ਤੇ ਕਚਰਾ, ਕੂੜਾ ਜਾਂ ਖਾਲੀ ਪੋਲੀਥੀਨ ਦੇ ਲਿਫਾਫੇ ਨਾ ਸਿੱਟੇ ਜਾਣ।
ਔਰ ਸਾਡਾ ਇਕੱਠੇ ਹੋਣ ਦਾ ਉਦੇਸ਼ ਇਹ ਆ ਕਿ ਸਾਡੇ ਜਿਹੜੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਸਵੱਛ ਭਾਰਤ ਅਭਿਆਨ ਚਲਾਇਆ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਤਮਾਮ ਅਹੁਦੇਦਾਰ ਅਸੀਂ ਇੱਥੇ ਇਕੱਠੇ ਹੋਏ ਹਾਂ। ਸਾਰੇ ਸਮਾਜ ਦੇ ਵਿੱਚ ਸਫਾਈ ਰੱਖੀ ਜਾਵੇ ਔਰ ਮੇਲ ਮਿਲਾਪ ਤੇ ਏਕਤਾ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ। ਤੇ ਇਹ ਇੱਕ ਛੋਟੇ ਜਿਹਾ ਕੋਸ਼ਿਸ਼ ਕੀਤੀ ਆ ਸਾਡੀ DEEP NAGAR WELFARE SOCIETY ਵੱਲੋਂ ਕਿ ਤਮਾਮ ਸਮਾਜ ਨੂੰ ਕਿ ਭਾਈਚਾਰਕ ਸਾਂਝ ਤੇ ਪ੍ਰੇਮ ਬਣਿਆ ਰਵੇ।
ਅੱਜ DEEP NAGAR WELFARE SOCIETY ਵੱਲੋਂ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ।
ਦੀਪ ਨਗਰ ਦੀ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ ਔਰ ਆਮ ਜਨਤਾ ਨੇ ਇਹ ਮਿਲ ਕੇ ਹੀ ਉਪਰਾਲਾ ਸ਼ੁਰੂ ਕੀਤਾ ਹੈ ਕਿ ਅਸੀਂ ਵੀ ਉਹਨਾਂ ਦਾ ਮਾਰਗਦਰਸ਼ਨ ਤੇ ਚੱਲੀਏ।
ਸਾਡੀ DEEP NAGAR WELFARE SOCIETY ਵੱਲੋਂ ਅਸੀਂ ਇੱਕ ਸਵੱਛ ਅਭਿਆਨ ਸ਼ੁਰੂ ਕਰ ਰਹੇ ਹਾਂ, ਜੋ ਕਿ ਸਾਡੇ ਪ੍ਰਧਾਨ ਮੰਤਰੀ ਕਾਫੀ ਸਮੇਂ ਤੋਂ ਇਸ ਚੀਜ਼ ਦੇ ਵਿੱਚ ਅਰਜੋਗ ਕਰ ਰਹੇ ਨੇ। ਅਸੀਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਆਪਣੀ ਅਸੀਂ ਪੂਰੀ ਟੀਮ, ਜੋ ਅਸੀਂ ਸੁਸਾਇਟੀ ਬਣਾਈ ਹੈ, DEEP NAGAR WELFARE SOCIETY ਬਣਾਈ ਹੈ, ਇਹਨੂੰ ਅਸੀਂ ਮੱਦੇਨਜ਼ਰ ਰੱਖਦੇ ਆਪਣੇ ਹੀ ਇਲਾਕੇ ਦੀ ਸਫਾਈ ਵਾਸਤੇ ਅਰਜੋਗ ਪਾ ਰਹੇ ਹਨ, ਜਿਹਦੇ ਵਿੱਚ ਸਾਡੀ ਟੀਮ ਪੂਰਾ ਆਪਣਾ ਤਨੋ ਮਨੋ ਔਰ ਪੂਰੇ ਦਿਲ ਨਾਲ ਪੂਰਾ ਸਹਿਯੋਗ ਕਰ ਰਹੀ ਹੈ। ਇਹ ਅਸੀਂ ਅੱਜ ਸ਼ੁਰੂਆਤ ਕਰ ਰਹੇ ਹਾਂ। ਸਾਨੂੰ ਸਾਰਿਆਂ ਵੱਲੋਂ ਬਹੁਤ ਬਹੁਤ ਧੰਨਵਾਦ।
ਅੱਜ ਅਸੀਂ ਮਿਤੀ 7 ਤਰੀਕ ਇੱਥੇ ਅਸੀਂ ਇਕੱਠੇ ਹੋਏ ਹਾਂ। ਸਾਡੇ ਤਮਾਮ ਅਹੁਦੇਦਾਰ DEEP NAGAR WELFARE SOCIETY registered Deep Nagar ਅਸੀਂ ਖੜ੍ਹੇ ਹਾਂ ਔਰ ਸਾਡੀ ਸੁਸਾਇਟੀ ਦੇ ਸਾਰੇ ਤਮਾਮ ਅਹੁਦੇਦਾਰ ਇੱਥੇ ਅੱਜ ਇਕੱਠੇ ਹੋਏ ਆ। ਔਰ ਸਾਡਾ ਇਕੱਠੇ ਹੋਣ ਦਾ ਉਦੇਸ਼ ਇਹ ਆ ਕਿ ਸਾਡੇ ਜਿਹੜੇ ਮਾਨਨੀय ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਜਿਹੜਾ ਸਵੱਛ ਭਾਰਤ ਅਭਿਆਨ ਚਲਾਇਆ ਹੈ, ਉਹਨਾਂ ਦੇ ਦਿਸ਼ਾ ਨਿਰਦੇਸ਼ ਅੱਜ ਅਸੀਂ ਤਮਾਮ ਅਹੁਦੇਦਾਰ ਅਸੀਂ ਇੱਥੇ ਇਕੱਠੇ ਹੋਏ ਹਾਂ। ਔਰ ਸਾਡੇ ਜਿਹਨੇ ਵਿੱਚ ਕਰਨਲ, ਸਾਡੇ ਚੇਅਰਮੈਨ ਕਰਨਲ ਸਾਹਿਬ ਨੇ ਔਰ ਹੋਰ ਵੀ ਸਾਡੇ ਅਹੁਦੇਦਾਰ ਪ੍ਰਧਾਨ ਜੀ ਨੇ, ਫਾਊਂਡਰ ਸਾਹਿਬ ਨੇ, ਅੱਜ ਇਹਨਾਂ ਨੇ ਸਾਰਿਆਂ ਨੇ ਇਕੱਠੇ ਹੋ ਕੇ ਇੱਕ ਸਮਾਜ ਨੂੰ ਇਹ ਮੈਸੇਜ ਦੇਣਾ ਚਾਹਿਆ ਹੈ ਸਫਾਈ ਕਰਕੇ ਕਿ ਸਾਡੇ ਵਿੱਚ ਜਿੰਨੇ ਵੀ ਲੋਕ ਨੇ, ਜਿਹੜੇ ਦਿਮਾਗ ਦੇ ਵਿੱਚ ਗਲਤ ਖਿਆਲਾਤ ਜਿਨ੍ਹਾਂ ਦੇ ਵਿੱਚ ਨੇ, ਉਹ ਉਸ ਗਲਤ ਖਿਆਲਾਤ ਦੇ ਨੂੰ ਦੂਰ ਕਰਕੇ ਪਿਆਰ ਦਾ, ਭਾਈਚਾਰੇ ਦਾ ਸਾਂਝ ਬਣਾਇਆ ਜਾਵੇ ਔਰ ਸਾਰੇ ਸਮਾਜ ਦੇ ਵਿੱਚ ਸਫਾਈ ਰੱਖੀ ਜਾਵੇ ਔਰ ਮੇਲ ਮਿਲਾਪ ਤੇ ਏਕਤਾ ਦਾ ਸੁਨੇਹਾ ਦੇਣਾ ਚਾਹੁੰਦੇ ਹਾਂ। ਤੇ ਇਹ ਇੱਕ ਛੋਟੇ ਜਿਹਾ ਕੋਸ਼ਿਸ਼ ਕੀਤੀ ਆ ਸਾਡੀ DEEP NAGAR WELFARE SOCIETY ਵੱਲੋਂ ਕਿ ਤਮਾਮ ਸਮਾਜ ਨੂੰ ਕਿ ਭਾਈਚਾਰਕ ਸਾਂਝ ਤੇ ਪ੍ਰੇਮ ਬਣਿਆ ਰਵੇ ਔਰ ਅੱਗੇ ਵੀ ਇੱਦਾਂ ਦੇ ਅਸੀਂ ਉਪਰਾਲੇ ਕਰਦੇ ਰਹੀਏ। ਸਾਰਿਆਂ ਨੂੰ ਜੈ ਹਿੰਦ, ਜੈ ਭਾਰਤ।
ਜੇਕਰ ਤੁਹਾਡੀ ਸੰਸਥਾ ਨਾਲ ਕੋਈ ਜੁੜਨਾ ਚਾਹੇ, ਕੋਈ ਨੰਬਰ?
ਹਾਂਜੀ, ਜੇ ਕੋਈ ਸਾਡੀ ਸੰਸਥਾ ਨਾਲ ਜੁੜਨਾ ਚਾਹੁੰਦਾ, ਸਾਡੇ ਵਿੱਚ ਸਾਡੇ ਪ੍ਰਧਾਨ ਜੀ ਨੇ ਲਖਵਿੰਦਰ ਜੀ, ਕਰਨਲ ਸਾਹਿਬ ਨੇ, ਇਹਨਾਂ ਦਾ ਜਿਹੜਾ ਸਾਡਾ ਸੁਸਾਇਟੀ ਦਾ ਹੈੱਡ ਆਫਿਸ ਆ ਨੀਅਰ ਰਾਜਮਾਤਾ ਨਗਰ ਦੀਪ ਨਗਰ ਦੇ ਵਿੱਚ ਵਾ, ਉਹ ਜ਼ਰੂਰ ਜੁੜ ਸਕਦੇ ਨੇ। ਸਾਡਾ ਉਦੇਸ਼ ਇਹੀ ਆ ਕਿ ਸਾਰੇ ਸਮਾਜ ਨੂੰ ਇੱਕ ਜਗ੍ਹਾ ਇਕੱਠੇ ਕਰਨਾ ਔਰ ਭਾਈਚਾਰਕ ਸਾਂਝ ਨੂੰ ਪਹਿਲ ਦੇਣੀ। ਇਹ ਕਿਸੇ ਇੱਕ ਕਮਿਊਨਿਟੀ ਦਾ ਨਹੀਂ, ਇਹ ਸਾਰੀ ਕਮਿਊਨਿਟੀਆਂ ਦਾ ਸਾਂਝਾ ਮੇਲ ਮਿਲਾਪ ਹੋ ਕੇ ਇੱਕ DEEP NAGAR WELFARE SOCIETY ਬਣੀ ਆ। ਔਰ ਜਿੰਨੇ ਸਾਡੇ ਅਹੁਦੇਦਾਰ ਨੇ, ਇਹਨਾਂ 'ਚ ਖਾਸ ਕਰ ਸਾਰੇ ਜਿਨ੍ਹਾਂ ਨੇ ਇੰਡੀਅਨ ਆਰਮੀ ਦੀ ਪਹਿਲਾਂ ਸੇਵਾ ਕੀਤੀ, ਦੇਸ਼ ਦੀ ਸੇਵਾ ਕੀਤੀ ਆ, ਕੋਈ ਸੂਬੇਦਾਰ ਰਿਟਾਇਰ ਨੇ, ਕੋਈ ਮੇਜਰ, ਕੋਈ ਕਰਨਲ ਰਿਟਾਇਰ ਨੇ, ਤੇ ਹੁਣ ਇਹ ਸਮਾਜ ਦੀ ਸੇਵਾ ਕਰਦੇ ਨੇ। ਇੱਕ ਬਹੁਤ ਅੱਛਾ ਮੈਸੇਜ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ DEEP NAGAR WELFARE SOCIETY ਵੱਲੋਂ ਸਫਾਈ ਅਭਿਆਨ ਸ਼ੁਰੂ ਕੀਤਾ ਗਿਆ ਹੈ, ਜੋ ਕਿ ਸਾਡੇ ਪ੍ਰਧਾਨ ਮੰਤਰੀ ਸ੍ਰੀ ਨਰਿੰਦਰ ਮੋਦੀ ਜੀ ਹੋਣਾਂ ਦੀ ਚਾਹਤ ਹੈ ਕਿ ਹਰ ਜਗ੍ਹਾ ਸਫਾਈ ਹੋਵੇ। ਇੱਥੋਂ ਦੇ ਨੌਜਵਾਨਾਂ ਨੇ, ਇੱਥੋਂ ਦੇ ਜੋ ਯੂਥ ਪ੍ਰਧਾਨ ਨੇ ਮੋਨੂ ਜੀ, ਉਹਨਾਂ ਨੇ ਔਰ ਉਹਨਾਂ ਦੇ ਸਾਥੀਆਂ ਨੇ ਤਹੱਈਆ ਕੀਤਾ ਹੈ ਕਿ ਅਸੀਂ ਦੀਪਨਗਰ ਨੂੰ ਪੂਰੀ ਤਰ੍ਹਾਂ ਸਾਫ਼ ਕਰਕੇ ਰਹਾਂਗੇ, ਇੱਥੇ ਸਾਫ਼ ਸਫਾਈ ਦਾ ਖਾਸ ਖਿਆਲ ਰੱਖਿਆ ਜਾਵੇਗਾ। ਮੈਂ ਇਹਨਾਂ ਸਾਰਿਆਂ ਸਾਥੀਆਂ ਦਾ ਧੰਨਵਾਦੀ ਹਾਂ ਜੋ ਕਿ ਇੱਕ ਵਧੀਆ ਸੋਚ ਲੈ ਕੇ ਅੱਗੇ ਵਧ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੱਜਣੋ, ਤੁਹਾਨੂੰ ਸਾਰਿਆਂ ਨੂੰ ਇਹ ਪਤਾ ਹੈ ਕਿ ਕਈ ਸਾਲ ਪਹਿਲਾਂ ਸਾਡੇ ਪ੍ਰਿਯ ਪ੍ਰਧਾਨ ਮੰਤਰੀ ਮੋਦੀ ਜੀ ਨੇ ਸਵੱਛ ਭਾਰਤ ਅਭਿਆਨ ਕੀ ਸਫਾਈ ਸ਼ੁਰੂ ਕਰਵਾਈ ਸੀ। ਉਹਨਾਂ ਨੇ ਖੁਦ ਵੀ ਆਪਣੇ ਹੱਥੀਂ ਝਾੜੂ ਫੜ ਕੇ ਕਈ ਜਗ੍ਹਾ ਸਫਾਈ ਕੀਤੀ ਹੈ। ਉਹਨਾਂ ਦੇ ਮੁੱਖ ਉਦੇਸ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਦੀਪ ਨਗਰ ਦੀ ਵੈਲਫੇਅਰ ਸੁਸਾਇਟੀ ਦੇ ਮੈਂਬਰਾਂ ਨੇ ਔਰ ਆਮ ਜਨਤਾ ਨੇ ਇਹ ਮਿਲ ਕੇ ਹੀ ਉਪਰਾਲਾ ਸ਼ੁਰੂ ਕੀਤਾ ਹੈ ਕਿ ਅਸੀਂ ਵੀ ਉਹਨਾਂ ਦਾ ਮਾਰਗਦਰਸ਼ਨ ਤੇ ਚੱਲੀਏ ਔਰ ਇਸ ਸਾਫ਼ ਸਫਾਈ ਦੇ ਅਭਿਆਨ ਨੂੰ ਸਿਰੇ ਪਹੁੰਚਾਈਏ। Thank you.
ਅਸੀਂ ਦੀਪਨਗਰ ਸ਼ਿਵ ਇਨਕਲੇਵ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਸਾਡੇ ਯੂਥ ਦੇ ਪ੍ਰਧਾਨ ਮੋਨੂ ਨੇ ਇਹ ਇਲਾਕਾ ਜਿਹੜਾ ਸਾਰਾ ਸਾਫ਼ ਕਰਾਇਆ ਵਾ। 2 ਦਿਨ ਤੋਂ JCB ਚੱਲ ਰਹੀ ਹੈ। ਅਸੀਂ ਸਫਾਈ ਦਾ ਅਭਿਆਨ ਸ਼ੁਰੂ ਕੀਤਾ ਵਾ। ਇਸ ਕਰਕੇ ਇਸ ਜਗ੍ਹਾ 'ਤੇ ਜਗਰਾਤਾ ਕਰਾ ਰਹੇ ਹਾਂ। ਕੱਲ੍ਹ ਨੂੰ ਜਗਰਾਤਾ ਵਾ। ਅੱਜ ਅਸੀਂ 2 ਦਿਨ ਤੋਂ ਇਹਦੀ ਸਫਾਈ ਕੀਤੀ ਹੈ, ਜੋ ਕਿ ਬਹੁਤ ਜ਼ਿਆਦਾ ਲੋਕਾਂ ਨੇ ਕੂੜਾ ਕਚਰਾ ਘਰਾਂ ਦੇ ਵਿੱਚ ਸੁੱਟਿਆ ਸੀ। ਇਸ ਕਰਕੇ ਅਸੀਂ ਇਹਦੀ ਸਫਾਈ ਕਰਾਤੀ ਹੈ। ਸਾਰਿਆਂ ਨੂੰ ਸਾਡੇ ਦੀਪਨਗਰ ਸ਼ਿਵ ਇਨਕਲੇਵ ਲੋਕਾਂ ਨੂੰ ਮਿਹਰਬਾਨੀ ਹੈ ਕਿ ਇੱਥੇ ਕੂੜਾ ਨਾ ਸੁੱਟੋ, ਜੋ ਕਿ ਬੱਚੇ ਇੱਥੇ ਆਪਣਾ ਖੇਲ ਸਕਣ। ਥੋੜ੍ਹਾ ਬਹੁਤਾ ਗਰਾਊਂਡ ਪੂਰਾ ਸਾਫ਼ ਹੋ ਗਿਆ ਵਾ ਅਤੇ ਇਹ ਮਿਹਰਬਾਨੀ ਕੀਤੀ ਜਾਂਦੀ ਸਾਰਿਆਂ ਨੂੰ ਕਿ ਇੱਥੇ ਪੂਰੀ ਸਫਾਈ ਰੱਖਣੀ ਹੈ। ਰਿਹਾਇਸ਼ ਏਰੀਆ ਵਾ, ਕੋਈ ਬਿਮਾਰੀ ਫੈਲ ਸਕਦੀ ਹੈ, ਇਸ ਦਾ ਸਾਰਿਆਂ ਨੇ ਧਿਆਨ ਰੱਖਣਾ ਹੈ। ਅਤੇ ਬਾਕੀਆਂ ਨੂੰ ਅਪੀਲ ਕਰਦੇ ਹਾਂ ਕਿ ਅੱਗੇ ਵਾਸਤੇ ਇਸ ਚੀਜ਼ ਦੇ ਵਿੱਚ ਸਫਾਈ ਰੱਖਣੀ ਹੈ। ਔਰ ਇਹਦੇ ਵਿੱਚ ਕੀ ਅਸੀਂ ਹੁਣ ਬੋਰਡ ਬਣਾ ਕੇ ਇੱਥੇ ਲਾ ਰਹੇ ਹਾਂ, ਜੋ ਕਿ ਕੋਈ ਵੀ ਕਚਰਾ ਜਾਂ ਕੂੜਾ ਘਰ ਦਾ ਸੁੱਟਦਾ ਵਾ, ਉਹਨੂੰ ਅਸੀਂ ਜੁਰਮਾਨਾ ਲਾਇਆ ਜਾਏਗਾ। ਇਹ ਸਾਡੀ DEEP NAGAR WELFARE SOCIETY ਵੱਲੋਂ ਅਸੀਂ ਹੁਕਮ ਜਾਰੀ ਕਰ ਰਹੇ ਹਾਂ। ਮਿਹਰਬਾਨੀ ਕਰਕੇ ਇਹ ਕੰਮ ਕਿਸੇ ਨੇ ਗਲਤ ਨਹੀਂ ਕਰਨਾ। Thank you, Sat Sri Akal.
ਸਾਰਾ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅਪੀਲ ਹੈ, ਬਾਰ-ਬਾਰ ਅਪੀਲ ਹੈ ਕਿ ਖਾਲੀ ਪਲਾਟਾਂ ਦੇ ਵਿੱਚ ਅਤੇ ਸੜਕ ਦੇ ਕਿਨਾਰੇ ਤੇ ਕਚਰਾ, ਕੂੜਾ ਜਾਂ ਖਾਲੀ ਪੋਲੀਥੀਨ ਦੇ ਲਿਫਾਫੇ ਨਾ ਸਿੱਟੇ ਜਾਣ। ਇਹਨਾਂ ਦਾ ਬਹੁਤ ਵੱਡਾ ਨੁਕਸਾਨ ਹੈ, ਆਉਣ ਵਾਲੇ ਸਮੇਂ 'ਚ ਆਪਣੇ ਇਲਾਕੇ ਨੂੰ ਭੁਗਤਣਾ ਪਏਗਾ। ਇਸ ਲਈ ਮੇਰੀ ਅਪੀਲ ਸਾਰੇ ਮੰਨੋ, ਸਾਰਿਆਂ ਨੂੰ ਬੇਨਤੀ ਹੈ ਕਿ ਇਹ ਕੰਮ ਨਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।